हाथ धो लो। ਓਮ ਪਵਿੱਤਰੋ ਪਵਿੱਤਰੋ ਵਾ ਸਰਵਾਵਸਥਾਂ ਗਤੋ ਸਮਰਤ ਪੁੰਡਰੀਕਾਕਸ਼ੰ करते हैं हाथ जोड़ के। ਓਮ ਮਾਨੋ ਭਦਰਾ ਰਾਟਮਸੀ ਵਿਸ਼ਨੂੰ ਸਰਸਤੇਸੋ ਵਿਸ਼ਨੂੰ ਸ਼ਿਰਸੀ ਵਿਸ਼ਨੂੰ ਦਰਵਸੀ ਵੈਸ਼ਵਸੀ ਵਿਸ਼ਵੇਸ਼ਾਂ ਦੇਵਤਾ ਦੇਵਾయ ਓਮ ਬ੍ਰਾਹਮਣਾయ ਕ੍ਰਿਸ਼ਨਾయ ਸਰਵਬਾਧਾ ਵਿਮੁਕਤੋ।
ਬਾਹਰ ਹੀ ਕਰ ਲੈਂਦੇ ਫਿਰ।
ਮੈਂ ਸਚਿਨ ਮਹਿਰਾ, ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਰਾਸ਼ਟਰੀ ਅਧਿਅਕਸ਼, ਮੇਰੇ ਨਾਲ ਅਨਿਲ ਕੁਮਾਰ ਪੱਪੂ ਪ੍ਰਧਾਨ ਜੀ, ਜੋ ਸਾਡੇ ਅਨੁਸ਼ਾਸਨ ਕਮੇਟੀ ਦੇ ਪ੍ਰਧਾਨ ਹੈ, ਜਤਿੰਦਰ ਜੀ, ਰਾਜੀਵ ਰਤਰਾ ਜੀ, ਦੀਪਕ ਜੀ, ਵਿਜੇ ਸ਼ਰਮਾ ਜੀ ਸਾਡੇ ਬ੍ਰਾਹਮਣ ਸਭਾ ਦੇ ਪ੍ਰਧਾਨ ਹੈ, ਸਾਡੇ ਰਾਜੇਸ਼ ਕੁਮਾਰ ਦੂਬੇ ਜੀ ਜੋ ਸਾਡੇ ਸਨਾਤਨ ਧਰਮ ਪ੍ਰਚਾਰ ਪ੍ਰਮੁੱਖ ਨੇ। ਅੱਜ ਬਹੁਤ ਵੱਡੀ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਨੇ ਉਪਲਬਧੀ ਕੀਤੀ ਹੈ। ਅਸੀਂ ਪਿਛਲੇ ਦਿਨੀਂ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ 'ਚ ਇੱਕ ਮਤਾ ਪਾਸ ਕੀਤਾ ਸੀ ਕਿ ਜੋ ਵਿਅਕਤੀ ਸਨਾਤਨ ਧਰਮ ਨੂੰ ਛੱਡ ਕੇ ਦੂਸਰੇ ਧਰਮ 'ਚ ਗਏ ਨੇ, ਉਹਨਾਂ ਦੀ ਵਾਪਸੀ ਦੀ ਅਸੀਂ ਇੱਕ ਮੁਹਿੰਮ ਚਲਾਈ ਸੀ। ਉਸ ਮੁਹਿੰਮ ਨੂੰ ਅੱਜ ਅਸੀਂ ਕਾਮਯਾਬ ਕਰਦੇ ਹੋਏ ਸੰਨੀ ਸੰਧੂ ਜੀ, ਜੋ ਕਿ ਸੰਨੀ ਮਸੀਹ ਬਣ ਗਏ ਸੀ, ਅੱਜ ਉਹਨਾਂ ਨੂੰ ਪੂਰੀ ਧਰਮ ਦੀ ਵਿਧੀ ਦੇ ਨਾਲ ਸਾਡੇ ਜਿਹੜੇ ਪੰਡਿਤ ਜੀ ਆ, ਜੋ ਸਨਾਤਨ ਧਰਮ ਦੇ ਪ੍ਰਚਾਰ ਪ੍ਰਮੁੱਖ ਨੇ, ਉਹਨਾਂ ਨੇ ਪੂਰੀ ਵਿਧੀ ਨਾਲ ਸੰਨੀ ਜੀ ਨੂੰ ਵਾਪਸੀ ਧਰਮ ਦੇ ਵਿੱਚ, ਹਿੰਦੂ ਧਰਮ ਦੇ ਵਿੱਚ ਲਿਆਂਦਾ। ਤੇ ਮੈਂ ਆਸ਼ਾ ਕਰਦਾ ਕਿ ਇਹ ਸਨਾਤਨ ਧਰਮ ਲਈ ਕੰਮ ਕਰਨਗੇ ਤੇ ਸਨਾਤਨ ਧਰਮ ਨੂੰ ਮਜ਼ਬੂਤ ਕਰਨਗੇ। ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਚੰਦ ਹੀ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਸੈਂਕੜੋ ਪਰਿਵਾਰ ਜੋ ਸਨਾਤਨ ਧਰਮ ਨੂੰ ਛੱਡ ਕੇ ਗਏ ਨੇ, ਉਹ ਤੁਹਾਨੂੰ ਸਨਾਤਨ ਧਰਮ ਦੇ ਵਿੱਚ ਵਾਪਸੀ ਮਿਲੇਗੀ। ਜਿਹੜੇ ਮੇਰੇ ਸਿੱਖ ਭਰਾ, ਜਿਹੜੇ ਹਿੰਦੂ, ਜਿਹੜੇ ਐਸਸੀ ਭਰਾ, ਜਿਹੜੇ ਸਨਾਤਨ ਧਰਮ ਨੂੰ ਛੱਡ ਕੇ ਦੂਸਰੇ ਧਰਮ ਦੇ ਵਿੱਚ ਚਲੇ ਗਏ ਨੇ, ਉਹਨਾਂ ਨੂੰ ਵਾਪਸੀ ਲਿਆਉਣ ਲਈ ਸਾਡੀ ਮੁਹਿੰਮ ਪਿੰਡਾਂ ਪਿੰਡਾਂ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ। ਜਲਦ ਹੀ ਤੁਹਾਨੂੰ ਬਹੁਤ ਜ਼ਿਆਦਾ ਲੋਕ ਵਾਪਸੀ ਸਨਾਤਨ ਧਰਮ ਦੇ ਵਿੱਚ ਵੇਖਣ ਨੂੰ ਮਿਲਣਗੇ। ਜੈ ਸ਼੍ਰੀ ਰਾਮ। ਸੰਧੂ ਜੀ ਨੂੰ ਸਨਾਤਨ ਦੇ ਵਿੱਚ ਕੰਮ ਕਰਨ ਲਈ ਇਹਨਾਂ ਨੂੰ ਅੰਮ੍ਰਿਤਸਰ ਦਿਹਾਤੀ ਦਾ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਦਾ ਅਧਿਅਕਸ਼ ਨਿਯੁਕਤ ਕੀਤਾ ਜਾਂਦਾ ਹੈ। ਜੈ ਸ਼੍ਰੀ
ਮੇਰਾ ਨਾਮ ਸਨੀ ਸੰਧੂ ਆ ਜੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਚਿਨ ਪ੍ਰਧਾਨ ਜੀ ਦਾ, ਇਹਨਾਂ ਨੇ ਮੈਨੂੰ ਦਿਹਾਤੀ ਦਾ ਪ੍ਰਧਾਨ ਬਣਾਇਆ ਆਲ ਇੰਡੀਆ the. Thank you, ਜੈ ਸ਼੍ਰੀ ਰਾਮ।
ਸ਼੍ਰੀ ਰਾਮ ਜੀ। ਅੱਜ ਸਾਨੂੰ ਬਹੁਤ ਹੀ ਵਧੀਆ ਕਾਮਯਾਬੀ ਮਿਲੀ ਹੈ ਕਿ ਅਸੀਂ ਸਾਰੇ ਆਲ ਇੰਡੀਆ ਹਿੰਦੂ ਸੰਗਠਨ ਨੇ ਇੱਕ ਸਹੁੰ ਖਾ ਕੇ ਮੁਹਿੰਮ ਚਲਾਈ ਸੀ ਵੀ ਜਿਹੜੇ ਆਪਣੇ ਸਨਾਤਨ ਤੋਂ ਭਟਕ ਚੁੱਕੇ ਨੇ, ਅਸੀਂ ਉਹਨਾਂ ਦੀ ਵਾਪਸੀ ਕਰਨੀ ਹੈ। ਅੱਜ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹੜਾ ਕਿ ਸੰਨੀ ਮਸੀਹ ਜਿਹੜਾ ਹੈਗਾ ਸੀ, ਉਹਨੂੰ ਅੱਜ ਅਸੀਂ ਆਪਣੇ ਸਨਾਤਨ ਦੇ ਵਿੱਚ ਸ਼ਾਮਲ ਕੀਤਾ ਔਰ ਆਪਣੇ ਸੰਗਠਨ ਦੇ ਵਿੱਚ ਸ਼ਾਮਲ ਕੀਤਾ ਔਰ ਉਹਦੇ ਤੇ ਇੱਕ ਭਾਰ ਪਾਇਆ ਵੀ ਦਿਹਾਤੀ ਦਾ ਉਹਨੂੰ ਪ੍ਰਧਾਨ ਬਣਾਇਆ ਗਿਆ। ਔਰ ਸਾਨੂੰ ਉਮੀਦ ਹੈ ਕਿ ਇਹ ਬਹੁਤ ਹੀ ਵਧੀਆ ਕੰਮ ਕਰੇਗਾ, ਹੋਰ ਆਪਣੇ ਨਾਲ ਜੋੜੇਗਾ। ਔਰ ਮੇਰਾ ਤੁਹਾਡੇ ਮਾਧਿਅਮ ਰਾਹੀਂ ਇੱਕ ਸੰਦੇਸ਼ ਹੈ ਕਿ ਘਰ ਘਰ ਦੇ ਵਿੱਚ ਤੁਸੀਂ ਰਮਾਇਣ ਸੁਣਾਓ, ਭਗਵਤ ਗੀਤਾ ਸੁਣਾਓ। ਮੈਂ ਖੁਦ ਇਹੋ ਹੀ ਕੰਮ ਕਰਦਾ, ਜਿਹਦੇ ਨਾਲ ਪਹਿਲੇ ਮੇਰੇ ਭੈਣ ਭਰਾ ਜੁੜੇ ਸੀ। ਸਭ ਤੋਂ ਪਹਿਲੇ ਮੇਰੇ ਬੱਚੇ ਬਹਿੰਦੇ ਸੀ, ਫਿਰ ਭੈਣ ਭਰਾ ਜੁੜ ਪਏ, ਫਿਰ ਮੇਰੀ ਅੱਧੀ ਗਲੀ ਹੁਣ ਰੋਜ਼ ਸੁਣਨ ਆਉਂਦੀ, 1 ਘੰਟਾ ਅਸੀਂ ਰਮਾਇਣ ਕਰਦੇ ਹਾਂ। ਇਹੋ ਹੀ ਮੇਰਾ ਸੰਦੇਸ਼ਾ ਕਿ ਘਰ ਘਰ ਦੇ ਵਿੱਚ ਰਮਾਇਣ ਸੁਣਾਓ, ਭਗਵਤ ਗੀਤਾ ਸੁਣਾਓ, ਸ਼ਿਵ ਪੁਰਾਣ ਸੁਣਾਓ, ਜਿਹੜਾ ਕਿ ਬੱਚੇ ਜਿਹੜੇ ਨਸ਼ੇ ਦੇ ਦਲਦਲ ਵਿੱਚ ਭਟਕ ਰਹੇ ਆ, ਉਹ ਉਹਦੇ ਵਿੱਚੋਂ ਬਾਹਰ ਨਿਕਲਣ। ਔਰ ਰਮਾਇਣ ਦੇ ਵਿੱਚ ਫਰਜ਼ ਸਿਖਾਏ ਗਏ ਆ ਵੱਡਿਆਂ ਦੇ ਪ੍ਰਤੀ, ਔਰ ਉਹ ਫਰਜ਼ ਆਪਣੇ ਨਿਭਾਉਣ। ਇਹੋ ਹੀ ਗੱਲ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ
ਰਾਮ ਜੀ। ਜਿਸ ਤਰ੍ਹਾਂ ਕਿ ਅੱਜ ਸਚਿਨ ਮਹਿਰਾ ਜੀ ਨੇ ਆਲ ਇੰਡੀਆ ਹਿੰਦੂ ਸੰਘਰਸ਼ ਕਮੇਟੀ ਵੱਲੋਂ ਇੱਕ ਐਲਾਨ ਕੀਤਾ ਸੀ ਥੋੜ੍ਹੀ ਦੇਰ ਪਹਿਲਾਂ ਕਿ ਵੀ ਆਪਾਂ ਜਿਹੜੇ ਵੀ ਸਨਾਤਨ ਤੋਂ ਵਿਮੁਖ ਹੋ ਰਹੇ ਆ, ਉਹਨਾਂ ਦੇ ਪ੍ਰਤੀ ਉਹਨਾਂ ਨੂੰ ਵਾਪਸ ਲਿਆਉਣਾ ਔਰ ਜੋ ਸਾਡੀ ਕਮੀ ਪੇਸ਼ੀਆਂ ਉਹ ਦੂਰ ਕਰਨੀ ਹੈ। ਅੱਜ ਉਹਨਾਂ ਨੇ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਔਰ ਸਚਿਨ ਮਹਿਰਾ ਜੀ ਬਹੁਤ ਵਧਾਈ ਦੇ ਪਾਤਰ ਹੈ, ਸਾਡਾ ਸੰਗਠਨ ਬਹੁਤ ਵਧਾਈ ਦਾ ਪਾਤਰ ਹੈ ਕਿ ਸੰਨੀ ਮਸੀਹ ਜੀ ਨੂੰ ਆਪਾਂ ਸੰਨੀ ਕੁੰਦਰਾ ਨੂੰ ਆਪਣੇ ਵਾਪਸ ਲਿਆਂਦਾ ਔਰ ਇਹਨਾਂ ਦੇ ਇੱਕ ਭਾਰ ਸੌਂਪਿਆ ਹੈ, ਜਿਹੜਾ ਕਿ ਇਹਨਾਂ ਨੂੰ ਦਿਹਾਤੀ ਦਾ ਪ੍ਰਧਾਨ ਬਣਾਇਆ ਹੈ। ਔਰ ਮੈਂ ਇਹੀ ਚਾਹੁੰਦਾ ਕਿ ਵੀ ਇਹ ਜੋ ਕੰਮ ਅਸੀਂ ਇਹਨਾਂ ਨਾਲ ਕੀਤਾ ਹੈ, ਇਹ ਵੀ ਜਿਹੜੇ ਸਨਾਤਨ ਤੋਂ ਵਿਮੁਖ ਹੋਏ, ਉਹਨਾਂ ਵੱਲ ਧਿਆਨ ਦੇ ਕੇ ਤੇ ਘਰ ਘਰ ਦੇ ਵਿੱਚ ਜਿਹੜੇ ਵਿਮੁਖ ਹੋਏ ਉਹਨਾਂ ਨੂੰ ਵਾਪਸ ਲੈ ਕੇ ਆਉਣ। ਔਰ ਪੱਪੂ ਜੀ ਨੇ ਇੱਕ ਬੜੀ ਵਧੀਆ ਗੱਲ ਕਹੀ ਹੈ ਕਿ ਆਪਣੇ ਜਿਹੜੇ ਧਰਮ ਗ੍ਰੰਥ ਹੈ, ਅਸੀਂ ਉਹਨਾਂ ਤੋਂ ਨਾ ਵਿਮੁਖ ਹੋ ਚੁੱਕੇ ਹਾਂ। ਅਸੀਂ ਰੈਗੂਲਰ ਮਹੀਨੇ ਦੇ ਵਿੱਚ ਇੱਕ ਪਾਠ ਆਪਣੇ ਮੁਹੱਲੇ ਦੇ ਵਿੱਚ, ਆਪਣੀ ਗਲੀ ਦੇ ਵਿੱਚ ਰੱਖਿਆ ਜਾਵੇ, ਜਿਹਦੇ ਨਾਲ ਕਿ ਬੱਚਿਆਂ ਨੂੰ ਉਸ ਚੀਜ਼ ਦਾ ਗਿਆਨ ਹੋਏ ਔਰ ਉਹ ਨਸ਼ਿਆਂ ਤੋਂ ਪਰੇ ਹੋਣ। ਜਦੋਂ ਇਹ ਧਰਮ ਦਾ ਗਿਆਨ ਹੋਣਾ ਸ਼ੁਰੂ ਹੋ ਜਾਏਗਾ, ਨਸ਼ਿਆਂ ਤੋਂ ਜਾਂ ਹੋਰ ਜਿਹੜੇ ਗੰਦੇ ਗੰਦੇ ਕੰਮ ਕਰ ਰਹੇ ਆ ਬੱਚੇ, ਉਹਨਾਂ ਤੋਂ ਵਿਮੁਖ ਹੋਣਗੇ ਔਰ ਧਰਮ ਨਾਲ ਜੁੜਨਗੇ ਤੇ ਸਾਡਾ ਸ਼ਹਿਰ ਜਿਹੜਾ ਹੈ ਇੱਕ ਬਹੁਤ ਵਧੀਆ ਰਸਤੇ ਤੇ ਆ ਜਾਏਗਾ ਔਰ ਸਾਫ਼ ਸੁਥਰਾ ਬਣ ਜਾਏਗਾ। ਅਸੀਂ ਸਾਰੇ ਇਹੀ ਕੋਸ਼ਿਸ਼ ਕਰ ਰਹੇ ਹਾਂ ਔਰ ਸਚਿਨ ਮਹਿਰਾ ਜੀ ਦਾ ਇੱਕ ਵਾਰੀ ਫਿਰ ਤਹਿ ਦਿਲੋਂ ਤੋਂ ਧੰਨਵਾਦ ਹੈ ਕਿ ਵੀ ਇਹਨਾਂ ਨੇ ਜਿਹੜਾ ਕੰਮ ਕੀਤਾ ਹੈ, ਇਹ ਬਹੁਤ ਵਧੀਆ ਕੀਤਾ ਔਰ ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਪੂਰੀ ਟੀਮ ਹਰ ਵੇਲੇ ਦਿਨ ਰਾਤ ਅਸੀਂ ਤਿਆਰ ਹਾਂ, ਜਦੋਂ ਵੀ ਸਾਨੂੰ ਆਵਾਜ਼ ਮਾਰਨਗੇ। ਜੈ ਸ਼੍ਰੀ ਰਾਮ।